ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਭ ਦੇ ਸਭ ਦੁਪਹਿਰ ਦੇ ਸਮੇਂ ਦੇ ਵਿੱਚ ਆਪਣੀ ਫਾਸਟਿੰਗ ਦੇ ਵਿੱਚ ਖੁਦਾਵੰਦ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਤਾਂ ਅੱਜ ਅਸੀਂ ਸਭ ਦੇ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ 'ਚ ਜੋ ਫਾਸਟਿੰਗ ਕਰ ਰਹੇ ਹਾਂ, ਉਸ ਫਾਸਟਿੰਗ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਾਂਗੇ ਔਰ ਅੱਜ ਦੇ ਵਚਨ ਦੇ ਲਈ ਸਭ ਮਿਲ ਕੇ ਦੁਆ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਹਾਂ ਮਹਾਨ ਖੁਦਾਵੰਦ, ਪਿਆਰੇ ਪਿਤਾ ਪਰਮੇਸ਼ਰ, ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਖੁਦਾਵੰਦ, ਅਸੀਂ ਸਭ ਦੇ ਸਭ ਅੱਜ ਦੇ ਇਸ ਰੋਜ਼ਾ ਦੇ ਵਿੱਚ ਖੁਦਾਵੰਦ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ ਪ੍ਰਭੂ ਜੀ। ਤੁਸੀਂ ਕਿਹਾ ਕਿ ਵਰਤ ਰੱਖ ਕੇ ਮੇਰੇ ਨੇੜੇ ਆਓ ਤੇ ਮੈਂ ਤੁਹਾਡੇ ਹਾਲਾਤਾਂ ਨੂੰ ਬਦਲ ਦਿਆਂਗਾ। ਅੱਜ ਅਸੀਂ ਸੱਚਮੁੱਚ ਇਸ ਫਾਸਟਿੰਗ ਦੇ ਦੁਆਰਾ ਤੁਹਾਡੇ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿਤਾ ਪਰਮੇਸ਼ਰ। ਸਾਡਾ ਇਹ ਕਦਮ ਤੁਹਾਨੂੰ ਪਸੰਦ ਆਵੇ ਪਿਤਾ ਪਰਮੇਸ਼ਰ, ਅਸੀਂ ਇਸੇ ਤਰ੍ਹਾਂ ਇੱਕ ਇੱਕ ਕਰਕੇ ਤੁਹਾਡੇ ਕਲੋਜ਼ ਹੋਈਏ, ਤੁਹਾਡੇ ਨੇੜੇ ਰਹੀਏ, ਕਿਉਂਕਿ ਤੁਹਾਡੇ ਕਲੋਜ਼, ਤੁਹਾਡੇ ਨੇੜੇ ਰਹਿਣਾ ਸਾਡੇ ਲਈ ਸੱਚਮੁੱਚ ਚੰਗਾ ਆ। ਅਸੀਂ ਇਸ ਚੰਗਿਆਈ ਦੇ ਰਾਹ ਤੇ ਚੱਲਦੇ ਹੋਏ ਤੁਹਾਡੀ ਆਸ਼ੀਸ਼ਾਂ ਬਰਕਤਾਂ ਨੂੰ ਪ੍ਰਾਪਤ ਕਰੀਏ। ਅਸੀਂ ਜਦ ਵੀ ਫਾਸਟਿੰਗ ਕਰੀਏ ਖੁਦਾਵੰਦ, ਸਾਡਾ ਫਾਸਟਿੰਗ ਕਰਨਾ ਤੁਹਾਨੂੰ ਪਸੰਦ ਆਵੇ। ਅੱਜ ਦੇ ਦਿਨ ਅਸੀਂ ਜੋ ਵੀ ਫਾਸਟਿੰਗ ਕੀਤੀ ਆ ਖੁਦਾਵੰਦ, ਹੁਣ ਅਸੀਂ ਉਸ ਫਾਸਟਿੰਗ ਦੇ ਲਈ ਕੁਝ ਵਚਨਾਂ ਨੂੰ ਸੁਣਨ ਪੜ੍ਹਨ ਲਈ ਜਾ ਰਹੇ ਹਾਂ ਪਿਤਾ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਕਰਨਾ ਔਰ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਖਰਾ ਅਤੇ ਸੱਚਾ ਵਰਤ ਰੱਖੀਏ, ਜਿਹੜਾ ਵਰਤ ਤੁਹਾਨੂੰ ਪਸੰਦ ਹੋਵੇ ਖੁਦਾਵੰਦ। ਅਸੀਂ ਆਪਣੇ ਦਿਲਾਂ ਨੂੰ ਖੋਲ੍ਹੀਏ, ਆਪਣੇ ਆਤਮਾ ਨੂੰ ਤੁਹਾਡੇ ਹੱਥਾਂ ਵਿੱਚ ਸੌਂਪੀਏ ਅਤੇ ਤੁਹਾਡੀ ਮਰਜ਼ੀ ਇੱਛਾ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ। ਸਾਡੇ ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ। ਦਿਨ ਭਰ ਵਿੱਚ ਤੁਸੀਂ ਸਾਨੂੰ ਸਬਰ ਸੰਤੋਖ ਦਿੱਤਾ, ਤੁਹਾਡਾ ਧੰਨਵਾਦ ਪ੍ਰਭੂ ਜੀ। ਤੁਸੀਂ ਸਾਨੂੰ ਜੀਵਨ ਦੀ ਰੋਟੀ ਦਿੱਤੀ ਅਤੇ ਸੰਸਾਰਿਕ ਭੁੱਖ ਤੇ ਕੰਟਰੋਲ ਕਰਨ ਦਾ ਸਮਝ, ਬੁੱਧ, ਬਲ ਦਿੱਤਾ, ਤੁਹਾਡਾ ਸ਼ੁਕਰ ਕਰਦੇ ਹੋਏ ਮਹਾਨ ਖੁਦਾਵੰਦ, ਅਸੀਂ ਤੁਹਾਡੀ ਪਵਿੱਤਰ ਹਜ਼ੂਰੀ ਵਿੱਚੋਂ ਤੁਹਾਡੇ ਖਾਸ ਵਚਨਾਂ ਨੂੰ ਪੜ੍ਹਨ ਜਾ ਰਹੇ ਹਾਂ। ਇਹ ਵਚਨ ਸਾਡੇ ਹਿਰਦਿਆਂ ਅੰਦਰ ਲਿਖੇ ਜਾਣ, ਕੋਈ ਵਿਰੋਧੀ ਦੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਗਲਾਤੀਆ 2 ਉਹਦੀ 20 ਔਰ 21 ਨੰਬਰ ਆਇਤ ਨੂੰ। ਮੈਂ ਮਸੀਹ ਦੇ ਨਾਲ ਸਲੀਬ ਉੱਤੇ ਚੜ੍ਹਾਇਆ ਗਿਆ ਹਾਂ, ਪਰ ਹੁਣ ਮੈਂ ਜਿਉਂਦਾ ਨਹੀਂ, ਸਗੋਂ ਮਸੀਹ ਮੇਰੇ ਵਿੱਚ ਜਿਉਂਦਾ ਹੈ। ਅਤੇ ਹੁਣ ਜੋ ਮੈਂ ਸਰੀਰ ਵਿੱਚ ਜਿਉਂਦਾ ਹਾਂ, ਸੋ ਪਰਮੇਸ਼ਰ ਦੇ ਪੁੱਤਰ ਉੱਤੇ ਵਿਸ਼ਵਾਸ ਨਾਲ ਜਿਉਂਦਾ ਹਾਂ, ਜਿਸ ਨੇ ਮੈਨੂੰ ਪਿਆਰ ਕੀਤਾ ਅਤੇ ਆਪਣੇ ਆਪ ਨੂੰ ਮੇਰੇ ਲਈ ਦੇ ਦਿੱਤਾ। ਮੈਂ ਪਰਮੇਸ਼ਰ ਦੀ ਕਿਰਪਾ ਨੂੰ ਵਿਅਰਥ ਨਹੀਂ ਸਮਝਦਾ, ਕਿਉਂਕਿ ਜੇ ਵਿਵਸਥਾ ਦੇ ਰਾਹੀਂ ਧਾਰਮਿਕਤਾ ਹੁੰਦੀ, ਤਾਂ ਮਸੀਹ ਦਾ ਮਰਨਾ ਵਿਅਰਥ ਹੀ ਹੋਇਆ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਬਹੁਤ ਸਾਰੇ ਲੋਕ ਆ ਜੋ ਸੰਸਾਰ ਵਿੱਚ ਦੁੱਖ, ਮੁਸੀਬਤ, ਪਰੇਸ਼ਾਨੀਆਂ ਨੂੰ ਬਰਦਾਸ਼ਤ ਕਰ ਰਹੇ ਆ ਜਾਂ ਫਿਰ ਫਾਸਟਿੰਗ ਦੇ ਵਿੱਚ ਜਿਨ੍ਹਾਂ ਦੀ ਜ਼ਿੰਦਗੀ 'ਚ ਕਾਫੀ ਪਰੇਸ਼ਾਨੀ ਆ ਰਹੀ ਆ। ਜਿਸ ਤਰ੍ਹਾਂ ਇੱਕ ਮਾਰਨਿੰਗ ਟਾਈਮ ਹੀ ਇੱਕ ਮੈਸੇਜ ਆਇਆ ਸੀ ਸਿਸਟਰ ਨੂੰ, ਵਰਤ ਦੇ ਵਿੱਚ ਕਾਫੀ ਵੀਕਨੈਸ ਹੋ ਰਹੀ ਸੀ ਬਾਡੀ ਵਿੱਚ, ਮਤਲਬ ਇਹ ਫੀਲ ਹੋ ਰਿਹਾ ਸੀ ਕਿ ਜਾਨ ਹੀ ਨਹੀਂ ਹੈਗੀ ਔਰ ਉਹ ਕਾਫੀ ਕਮਜ਼ੋਰੀ ਮਹਿਸੂਸ ਕਰ ਰਹੇ ਸੀ ਆਪਣੇ ਅੰਦਰ। ਈਵਨ ਹਜੇ ਫਾਸਟਿੰਗ ਨੂੰ ਸ਼ੁਰੂ ਹੋਏ ਵੀ ਕੁਝ ਸਮਾਂ ਹੀ ਹੋਇਆ ਸੀ, ਕਰੀਬ ਕਰੀਬ 8 ਜਾਂ 8:30 ਦਾ ਸਵੇਰ ਦਾ ਸਮਾਂ ਸੀ।
ਤਾਂ ਉਹਦੇ ਵਿੱਚ ਅਸੀਂ ਕੀ ਵੇਖਦੇ ਹਾਂ ਕਿ ਵਚਨ 'ਚ ਲਿਖਿਆ, ਤੁਹਾਡਾ ਆਤਮਾ ਤਾਂ ਤਿਆਰ ਆ ਪਰ ਸਰੀਰ ਕਮਜ਼ੋਰ ਆ। ਕਹਿਣ ਦਾ ਭਾਵ ਕਿ ਅਸੀਂ ਅੰਦਰੋਂ ਬਹੁਤ ਚਾਹਤ ਰੱਖਦੇ ਹਾਂ ਕਿ ਖੁਦਾ ਦੇ ਲਈ ਅਸੀਂ ਫਲ ਲੈ ਕੇ ਆਈਏ, ਖੁਦਾ ਦੇ ਵੱਡੇ ਕੰਮਾਂ ਨੂੰ ਅਸੀਂ ਕਰੀਏ, ਪਰਮੇਸ਼ਰ ਦੀ ਮਹਿਮਾ ਦੇ ਲਈ ਅਸੀਂ ਆਪਣੇ ਆਪ ਨੂੰ ਇਸਤੇਮਾਲ ਕਰੀਏ, ਅਸੀਂ ਆਪਣੇ ਸਰੀਰ ਨੂੰ ਪਵਿੱਤਰ ਅਤੇ ਜਿਉਂਦਾ ਬਲੀਦਾਨ ਕਰਕੇ ਖੁਦਾ ਅੱਗੇ ਚੜ੍ਹਾਈਏ। ਪਰ ਜਿਹੜਾ ਸਾਡਾ ਸਰੀਰ ਆ ਨਾ, ਇਹਨੂੰ ਆਰਾਮ ਦੀ ਆਦਤ ਪੈ ਗਈ ਆ। ਜਿਹੜਾ ਸਾਡਾ ਸਰੀਰ ਆ, ਇਹਨੂੰ ਅਸੀਂ ਜੋ ਦੇਈ ਜਾਂਦੇ ਹਾਂ, ਉਹੋ ਜਿਹਾ ਬਣੀ ਜਾਂਦਾ ਆ। ਔਰ ਅਸੀਂ ਆਪਣੇ ਸਰੀਰ ਨੂੰ ਕਦੇ ਬਾਹਲਾ ਕਸ਼ਟ ਦਿੱਤਾ ਨਹੀਂ, ਇਸ ਲਈ ਹੁਣ ਇਹ ਤੋਂ ਕਸ਼ਟ ਬਰਦਾਸ਼ਤ ਨਹੀਂ ਹੁੰਦਾ। ਅਸੀਂ ਆਪਣੇ ਸਰੀਰ ਨੂੰ ਕਦੇ ਦੁੱਖ ਵਿੱਚ ਪਾਇਆ ਹੀ ਨਹੀਂ, ਇਸ ਲਈ ਹੁਣ ਉਸ ਸਰੀਰ ਤੋਂ ਦੁੱਖ ਨਹੀਂ ਸਹਿ ਹੁੰਦੇ। ਅਸੀਂ ਆਪਣੇ ਸਰੀਰ ਨੂੰ ਕਦੇ ਭੁੱਖਿਆਂ ਛੱਡਿਆ ਹੀ ਨਹੀਂ, ਇਸ ਲਈ ਸਾਡੇ ਸਰੀਰ ਤੋਂ ਭੁੱਖ ਨਹੀਂ ਬਰਦਾਸ਼ਤ ਹੁੰਦੀ। ਅਸੀਂ ਆਪਣੇ ਸਰੀਰ ਨੂੰ ਕਦੇ ਖੁਦਾ ਵਿੱਚ ਲੈ ਕੇ ਬੈਠੇ ਹੀ ਨਹੀਂ, ਇਸ ਲਈ ਸਾਡਾ ਸਰੀਰ ਜਿਹੜਾ ਉਹ ਖੁਦਾ ਵਿੱਚ ਬੈਠਣ ਤੋਂ ਥੱਕ ਜਾਂਦਾ ਆ, ਹਾਰ ਜਾਂਦਾ ਹੈ, ਕਮਜ਼ੋਰ ਹੋ ਜਾਂਦਾ, ਕਦੇ ਆਲਸ ਪਾਉਣ ਲੱਗ ਜਾਂਦਾ, ਕਦੇ ਦਰਦਾਂ ਹੋਣ ਲੱਗ ਜਾਂਦੀਆਂ, ਕਦੇ ਬੇਚੈਨੀ ਹੋਣ ਲੱਗ ਜਾਂਦੀ ਆ। ਤਾਂ ਇਹ ਸੀਨ ਬਹੁਤ ਸਾਰੇ ਭੈਣਾਂ ਭਾਈਆਂ ਦਾ, ਇੱਕ ਨਹੀਂ ਪਰ ਆਲਮੋਸਟ 99% ਮਸੀਹ ਪਰਿਵਾਰਾਂ ਦਾ ਆ ਕਿ ਜਦੋਂ ਅਸੀਂ ਪ੍ਰੇਅਰ ਕਰਦੇ ਸਾਨੂੰ ਇਹ ਪ੍ਰੋਬਲਮ ਹੁੰਦੀ, ਫਾਸਟਿੰਗ ਕਰਦੇ ਇਹ ਪ੍ਰੋਬਲਮ ਹੁੰਦੀ ਆ। ਉਹਦਾ ਰੀਜ਼ਨ ਕੀ ਆ? ਵਚਨ 'ਚ ਲਿਖਿਆ, ਸਰੀਰ ਕੀ ਆ? ਕਮਜ਼ੋਰ ਆ। ਆਤਮਾ ਤਿਆਰ ਆ ਪਰ ਸਰੀਰ ਕਮਜ਼ੋਰ ਆ। ਜਦੋਂ ਅਸੀਂ ਆਪਣੇ ਸਰੀਰ ਨੂੰ ਕਸ਼ਟ ਦੇਣਾ ਸ਼ੁਰੂ ਕਰਾਂਗੇ ਤਾਂ ਸਰੀਰ ਕਸ਼ਟ ਝੱਲ ਲਏਗਾ। ਜਦੋਂ ਬਚਪਨ 'ਚ ਸਾਥੋਂ ਪਹਿਲਾਂ ਬੈਠ ਵੀ ਨਹੀਂ ਸੀ ਹੁੰਦਾ, ਫਿਰ ਆਪਣੀ ਮਾਂ ਨੇ ਵਾਰ-ਵਾਰ ਸਾਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਬੈਠਣ ਲੱਗ ਗਏ। ਫਿਰ ਆਪਣੇ ਆਪ ਹੀ ਹਿੰਮਤ ਕਰਕੇ ਰੁੜਨ ਲੱਗ ਗਏ। ਸਰੀਰ ਤਾਂ ਆਰਾਮ 'ਚ ਹੀ ਸੀ, ਅਗਰ ਅਸੀਂ ਹਿੰਮਤ ਕੀਤੀ ਅਸੀਂ ਰੁੜਨ ਲੱਗੇ, ਅਸੀਂ ਚੱਲਣ ਲੱਗੇ, ਦੌੜਨ ਲੱਗੇ। ਔਰ ਅੱਜ ਅਸੀਂ ਆਪਣੇ ਆਸਰੇ ਦੇ ਨਾਲ ਬਿਨਾਂ ਕਿਸੇ ਸਹਾਰੇ ਤੋਂ ਬਹੁਤ ਅੱਛੇ ਤਰੀਕੇ ਨਾਲ ਸਾਰੇ ਕੰਮ ਕਰ ਪਾ ਰਹੇ ਹਾਂ, ਕਿਉਂਕਿ ਅਸੀਂ ਆਪਣੇ ਸਰੀਰ ਨੂੰ ਉਹਨਾਂ ਸਾਰੇ ਕੰਮਾਂ ਲਈ ਤਿਆਰ ਕੀਤਾ ਅਤੇ ਉਹ ਸਾਰੇ ਕੰਮ ਅਸੀਂ ਪੂਰੀ ਮਿਹਨਤ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਵਫਾਦਾਰੀ ਦੇ ਨਾਲ ਕੀਤੇ। ਉਹਦੇ ਲਈ ਇਹ ਨਹੀਂ ਹੋਇਆ। ਹੁਣ ਅੱਜ ਕੋਈ ਵੀ ਭੈਣ ਭਾਈ ਕਹਿ ਰਿਹਾ, ਅਗਰ ਕੋਈ ਇਲੈਕਟ੍ਰੀਸ਼ਨ ਆ ਤਾਂ ਉਹ ਮਾਂ ਦੇ ਕੁੱਖ ਤੋਂ ਇਲੈਕਟ੍ਰੀਸ਼ਨ ਬਣ ਕੇ ਨਹੀਂ ਆਇਆ ਸੀ। ਪਹਿਲਾਂ ਉਹਨੇ ਸਿੱਖਿਆ ਔਰ ਉਸ ਤੋਂ ਬਾਅਦ ਉਹਨੇ ਉਹ ਕੰਮ ਸ਼ੁਰੂ ਕਰਨਾ ਕੀਤਾ, ਹੌਲੀ ਹੌਲੀ ਉਹ ਪਰਫੈਕਟ ਹੋ ਗਿਆ। ਅਗਰ ਕੋਈ ਪਲੰਬਰ ਹੈ, ਉਹਨੇ ਪਲੰਬਿੰਗ ਬਚਪਨ ਤੋਂ ਨਹੀਂ ਸਿੱਖੀ ਸੀ, ਉਹਨੇ ਵੱਡਿਆ ਹੋਇਆ ਉਹਨੇ ਸਿੱਖੀ, ਉਹ ਹੋ ਗਈ। ਅਗਰ ਕੋਈ ਮਜ਼ਦੂਰੀ ਕਰ ਰਿਹਾ, ਉਹਦਾ ਸਰੀਰ ਬਚਪਨ ਤੋਂ ਮਜ਼ਦੂਰੀ ਲਈ ਤਿਆਰ ਨਹੀਂ ਸੀ, ਪਹਿਲਾਂ ਉਹ ਬਹੁਤ ਜ਼ਿਆਦਾ ਥੱਕਦਾ ਹੋਏਗਾ, ਫਿਰ ਹੌਲੀ ਹੌਲੀ ਉਹਦੀ ਥਕਾਵਟ ਜਿਹੜੀ ਘੱਟ ਹੋ ਗਈ। ਪਹਿਲਾਂ ਉਹਨੂੰ ਸਾਹ ਬਹੁਤ ਜ਼ਿਆਦਾ ਚੜ੍ਹਦਾ ਹੋਏਗਾ, ਹੁਣ ਉਹਦਾ ਸਾਹ ਹੌਲੀ ਹੌਲੀ ਪੱਕ ਗਿਆ। ਪਹਿਲਾਂ ਉਹਨੂੰ ਨੀਂਦ ਬਹੁਤ ਆਉਂਦੀ ਹੋਏਗੀ, ਮਿਹਨਤ ਮਜ਼ਦੂਰੀ ਕਰਨ ਤੋਂ ਬਾਅਦ ਹੁਣ ਉਹਨੂੰ ਆਦਤ ਪੈ ਗਈ ਆ। ਉਸੇ ਤਰ੍ਹਾਂ ਅਸੀਂ ਕੋਈ ਵੀ ਕੰਮ ਕਰਦੇ ਹਾਂ ਜਾਂ ਸਿੱਖਦੇ ਹਾਂ, ਸਾਨੂੰ ਪਹਿਲੇ ਪਹਿਲੇ ਤਕਲੀਫ ਬਹੁਤ ਹੁੰਦੀ ਆ। ਪਹਿਲੇ ਪਹਿਲੇ ਸਾਨੂੰ ਇਹ ਬਹੁਤ ਫੀਲ ਹੁੰਦਾ ਕਿ ਮੈਂ ਨਹੀਂ ਕਰ ਪਾਵਾਂਗਾ, ਮੇਰੇ ਤੋਂ ਨਹੀਂ ਹੋ ਰਿਹਾ, ਮੇਰਾ ਸਰੀਰ ਥੱਕ ਗਿਆ, ਮੈਂ ਹੰਭ ਗਿਆ, ਮੈਨੂੰ ਭੁੱਖ ਨਹੀਂ ਬਰਦਾਸ਼ਤ ਹੁੰਦੀ। ਜਿਸ ਤਰ੍ਹਾਂ ਹੁਣ ਗਰਮੀਆਂ ਦੇ ਦਿਨ ਕਾਫੀ ਲੰਬੇ ਹੋਣ ਦੇ ਕਰਕੇ 2 ਬੜੀ ਮੁਸ਼ਕਿਲ ਨਾਲ ਵੱਜਦੇ ਹੋਣਗੇ। ਕਾਫੀਆਂ ਨਾਲ ਇੱਦਾਂ ਹੁੰਦਾ ਹੋਏਗਾ ਕਿ ਟਾਈਮ ਹੀ ਦੇਖੀ ਜਾਣਾ, ਹਜੇ 2 ਹੀ ਨਹੀਂ ਵੱਜੇ, 2 ਹੀ ਬੜੀ ਮੁਸ਼ਕਿਲ ਨਾਲ ਵੱਜਣੇ, ਹਜੇ ਤਾਂ ਹੋਰ ਦਿਨ ਵਧਣੇ ਆ ਮਈ ਜੂਨ ਦੇ ਵਿੱਚ ਜਾ ਕੇ। ਤਾਂ ਉਸ ਤੋਂ ਬਾਅਦ ਦੇਖਿਓ ਕਿੰਨੇ ਵੱਡੇ ਵੱਡੇ ਦਿਨ ਲੱਗਣੇ, ਜੂਨ ਜੁਲਾਈ ਤੱਕ ਇਹ ਲੱਗਣਾ ਕਰਨਾ ਕਿ 2 ਕਿਹੜੇ ਵੇਲੇ ਵੱਜਣਗੇ।
ਤਾਂ ਉਸ ਸਮੇਂ ਖੁਦਾ ਕਹਿ ਰਿਹਾ, ਅਸੀਂ ਸ਼ੁਰੂਆਤ ਕਦੋਂ ਕੀਤੀ? ਜਨਵਰੀ 'ਚ, ਜਦੋਂ 2 ਸਾਡੇ ਚੱਲਦਿਆਂ ਫਿਰਦਿਆਂ ਆਰਾਮ ਨਾਲ ਹੀ ਵੱਜ ਜਾਂਦੇ ਸੀ। ਫਿਰ ਫਰਵਰੀ 'ਚ ਥੋੜ੍ਹਾ ਹੋਰ ਸਮੇਂ ਦਾ ਫਰਕ ਪਿਆ, ਫਿਰ ਮਾਰਚ 'ਚ ਥੋੜ੍ਹਾ ਹੋਰ ਸਮੇਂ ਦਾ ਫਰਕ ਪਿਆ, ਹੁਣ ਅਪ੍ਰੈਲ 'ਚ ਥੋੜ੍ਹਾ ਹੋਰ ਸਮੇਂ ਦਾ ਫਰਕ ਪੈ ਗਿਆ ਆ। ਇਸ ਤਰ੍ਹਾਂ ਖੁਦਾ ਨੇ ਸਾਨੂੰ ਇੱਕੇ ਵਾਰ ਤਾਂ ਨਹੀਂ ਨਾ ਪੂਰੀ ਵੱਡੀ ਮੁਸੀਬਤ ਲਈ ਖੜ੍ਹਿਆਂ ਕੀਤਾ। ਜਨਵਰੀ ਦੇ ਵਿੱਚ 2 ਦਾ ਸਾਨੂੰ ਪਤਾ ਹੀ ਨਹੀਂ ਲੱਗਦਾ ਸੀ, ਆਰਾਮ ਨਾਲ ਸਾਡੀ ਫਾਸਟਿੰਗ ਕੰਪਲੀਟ ਹੋ ਜਾਂਦੀ ਸੀ, ਬੜੇ ਵਧੀਆ ਅਸੀਂ ਕਰ ਲੈਂਦੇ ਸੀ ਵੀ ਜਿੱਦਾਂ ਸਾਨੂੰ ਬੈਠਣਾ ਸਿਖਾਇਆ। ਫਿਰ ਅਸੀਂ ਫਰਵਰੀ ਦੇ ਵਿੱਚ ਰਿੜਨਾ ਸਿੱਖਿਆ, ਹੁਣ ਅਸੀਂ ਮਾਰਚ ਦੇ ਵਿੱਚ ਚੱਲਣਾ ਫਿਰਨਾ ਸਿੱਖਿਆ। ਅਸਲੀ ਮਿਹਨਤ ਮਜ਼ਦੂਰੀ, ਜਿੱਦਾਂ ਇੱਕ ਮਜ਼ਦੂਰ ਪਹਿਲਾਂ ਥੋੜ੍ਹਾ ਥੋੜ੍ਹਾ ਕੰਮ ਸਿੱਖ ਕੇ ਹੁਣ ਉਹ ਪੱਕੇ ਤਰੀਕੇ ਨਾਲ ਕੰਮ ਦੇ ਕਰਨ ਯੋਗ ਹੋ ਜਾਂਦਾ। ਹੁਣ ਸਾਡਾ ਹੈਗਾ ਮਈ, ਜੂਨ, ਜੁਲਾਈ ਔਰ ਮੇਬੀ ਅਗਸਤ 'ਚ ਵੀ ਕਾਫੀ ਦਿਨ ਵੱਡੇ ਹੁੰਦੇ। ਇਹ ਸਾਰੇ ਮਹੀਨੇ ਸਾਡੇ ਸਟਰਗਲ ਦੇ ਆ, ਮਿਹਨਤ ਦੇ ਆ, ਔਰ ਅਸੀਂ ਵੇਖਣਾ ਕਿ ਅਸੀਂ ਕਿਸ ਕਦਰ ਖੁਦਾ 'ਚ ਵਧਣਾ ਆ। ਉਸ ਤੋਂ ਬਾਅਦ ਵਚਨ 'ਚ ਲਿਖਿਆ, ਇਹ ਸਾਰਾ ਸਾਲ ਸਾਨੂੰ ਬੜੀ ਵਧੀਆ ਸਿੱਖਿਆ ਦਿੰਦਾ। ਹੁਣੇ ਹੁਣੇ ਹੀ ਇਹ ਗੱਲ ਮੇਰੇ ਦਿਮਾਗ 'ਚ ਆਈ। ਦੇਖੋ, ਪਹਿਲੇ 3 ਮਹੀਨੇ ਬੜੇ ਆਰਾਮਦਾਇਕ ਫਾਸਟਿੰਗ ਅਸੀਂ ਕਰ ਲਾਂਗੇ, ਫਿਰ 4 ਮਹੀਨੇ ਪੂਰਾ ਫੁੱਲ ਸਟਰਗਲ ਹੋਏਗਾ। ਫੁੱਲ ਸਟਰਗਲ ਕਹਿਣ ਦਾ ਭਾਵ ਕਿ 2 ਬੜੀ ਮੁਸ਼ਕਲ ਨਾਲ ਵੱਜਣੇ, ਇਹਦੇ ਵਿੱਚ ਸਾਨੂੰ ਚੱਕਰ ਵੀ ਆਉਣਗੇ, ਸਾਨੂੰ ਭੁੱਖ ਵੀ ਲੱਗੇਗੀ, ਸਾਡਾ ਸਿਰ ਵੀ ਦੁਖ ਸਕਦਾ, ਸਾਨੂੰ ਉਲਟੀ ਫੀਲ ਵੀ ਹੋ ਸਕਦਾ। ਤਾਂ ਇਹ ਸਭ ਚੀਜ਼ਾਂ ਹੋਣਗੀਆਂ ਸਾਡੇ ਨਾਲ। ਫਿਰ ਉਸ ਤੋਂ ਬਾਅਦ ਦੇਖੋ ਆਰਾਮਦਾਇਕ ਮੰਥ ਫਿਰ ਸ਼ੁਰੂ ਹੋਣਗੇ। ਉਸ ਤੋਂ ਬਾਅਦ ਹੋਏਗਾ ਅਕਤੂਬਰ, ਨਵੰਬਰ ਔਰ ਦਸੰਬਰ, ਫਿਰ ਜਨਵਰੀ, ਫਿਰ ਮਾਰਚ, ਫਿਰ ਫਰਵਰੀ। ਇੰਨੇ ਮਹੀਨੇ ਸਾਡੇ ਆਰਾਮਦਾਇਕ ਹੋਣਗੇ, ਸਾਨੂੰ ਪਤਾ ਹੀ ਨਹੀਂ ਲੱਗਿਆ ਕਰਨਾ ਕਦੋਂ 2 ਵੱਜ ਗਏ ਤੇ ਕਦੋਂ ਸਾਡੀ ਫਾਸਟਿੰਗ ਕੰਪਲੀਟ ਹੋ ਗਈ। ਉਸੇ ਤਰ੍ਹਾਂ ਖੁਦਾ ਦੇ ਵਿੱਚ ਵੀ ਸਾਡੀ ਜ਼ਿੰਦਗੀ ਐਸੀ ਹੀ ਆ। ਜਦੋਂ ਅਸੀਂ ਸ਼ੁਰੂਆਤ 'ਚ ਹੁੰਦੇ, ਪਰਮੇਸ਼ਰ ਸਾਨੂੰ ਕੋਈ ਐਡੀ ਮੁਸੀਬਤ ਨਹੀਂ ਦਿੰਦਾ ਵੀ ਜਿਹੜੀ ਸਾਡੇ ਸਹਿਣ ਤੋਂ ਬਾਹਰ ਹੋਵੇ। ਹੌਲੀ ਹੌਲੀ ਸਾਡੀ ਪ੍ਰੋਬਲਮ ਵੱਧਦੀ ਜਾਂਦੀ ਹੈ ਔਰ ਇੱਕ ਸਮਾਂ ਆਉਂਦਾ ਜਦੋਂ ਸਾਨੂੰ ਮੁਸੀਬਤਾਂ ਦੇ ਦਰਿਆ ਦੇ ਵਿੱਚੋਂ ਦੀ ਲੰਘਣਾ ਪੈਂਦਾ ਆ। ਇੱਕ ਅੱਗ ਦਾ ਦਰਿਆ ਹੀ ਲਗਾ ਲਵੇ ਬੰਦਾ ਕਿ ਹਾਂ, ਮੈਨੂੰ ਉਹ 'ਚੋਂ ਲੰਘਣਾ ਪਏਗਾ ਔਰ ਮੈਂ ਕਿਵੇਂ ਲੰਘਾਂ। ਪਰ ਜਿਹੜਾ ਉਹਦੇ ਵਿੱਚੋਂ ਪਾਰ ਹੋ ਗਿਆ, ਜਿਹੜਾ ਲੰਘ ਗਿਆ, ਉਹਦੇ ਲਈ ਫਿਰ ਅੱਗੇ ਐਸ਼ੋ ਆਰਾਮ ਆ, ਇੱਕ ਠੰਡਕ ਆ, ਇੱਕ ਸ਼ਾਂਤੀ ਆ, ਇੱਕ ਆਰਾਮ ਆ। ਇਸ ਤਰ੍ਹਾਂ ਪੂਰੇ ਸਾਲ ਦੇ ਵਿੱਚੋਂ ਸਾਨੂੰ ਇਹ ਸਿੱਖਿਆ ਮਿਲਦੀ ਕਿ ਹਰ ਮਹੀਨਾ ਸਾਨੂੰ ਇੱਕ ਨਵੀਂ ਪ੍ਰੀਖਿਆ ਲਈ ਤਿਆਰ ਕਰ ਰਿਹਾ। ਜੇ ਸਾਡਾ ਆਰਾਮ ਬਹੁਤਾ ਹੈ ਨਾ, ਤਾਂ ਸਾਡੇ ਦੁੱਖ ਵੀ ਵੱਡੇ ਹੋਣਗੇ। ਜੇ ਸਾਡਾ ਦੁੱਖ ਬੇਹੱਦ ਦਰਦਨਾਕ ਅਤੇ ਸਾਡੇ ਸਹਿਣ ਤੋਂ ਬਾਹਰ ਆ, ਤਾਂ ਸਾਡੀ ਖੁਸ਼ੀ ਵੀ ਸਾਡੇ ਸਾਂਭਣ ਤੋਂ, ਸਾਡਾ ਆਨੰਦ, ਸਾਡੀਆਂ ਬਰਕਤਾਂ ਵੀ ਸਾਡੇ ਰੱਖਣ ਤੋਂ ਬਾਹਰ ਹੋਣਗੀਆਂ, ਸਾਡੇ ਤੋਂ ਉਮੜ ਕੇ ਜਾਣਗੀਆਂ, ਡੁੱਲਣਗੀਆਂ ਤੇ ਸਾਡੇ ਤੋਂ ਰੱਖੀਆਂ ਨਹੀਂ ਜਾਣਗੀਆਂ, ਇੰਨੀਆਂ ਬਰਕਤਾਂ ਹੋਣਗੀਆਂ ਖੁਦਾ ਦੀਆਂ। ਹਾਲੇਲੂਇਆ। ਪਰ ਇਹ ਉਹਨਾਂ ਨਾਲ ਹੀ ਹੋਏਗਾ ਜਿਹੜੇ ਮਸੀਹ ਦੇ ਵਿੱਚ ਆਪਣੇ ਆਪ ਦੇ ਲਈ ਆਰਾਮਦਾਇਕ ਜ਼ਿੰਦਗੀ ਨਹੀਂ, ਸ਼ਾਂਤੀ, ਪ੍ਰੇਮ, ਦਇਆ ਨਹੀਂ, ਪਰ ਕੀ ਭਾਲਣਗੇ? ਵਚਨ 'ਚ ਲਿਖਿਆ, ਮੈਂ ਮਸੀਹ ਦੇ ਨਾਲ ਸਲੀਬ ਉੱਤੇ ਚੜਾਇਆ ਗਿਆ ਆ। ਹਾਲੇਲੂਇਆ।
ਹੁਣ ਮਸੀਹ ਸਲੀਬ ਉੱਤੇ ਕਿਵੇਂ ਚੜ੍ਹਾਇਆ ਗਿਆ ਸੀ? ਉਹ ਇਹ ਤਾਂ ਨਹੀਂ ਆਇਆ ਵੀ ਹੱਸਦਾ ਹੱਸਦਾ ਆਇਆ, ਛਾਲ ਮਾਰ ਕੇ ਸਲੀਬ ਤੇ ਚੜ੍ਹ ਗਿਆ ਤੇ ਲੋਕਾਂ ਨੇ ਉਹਦੀਆਂ ਬਾਹਾਂ ਨੂੰ ਫੁੱਲਾਂ ਨਾਲ ਬੰਨ੍ਹਿਆ ਤੇ ਉੱਥੇ ਏਸੀ ਲੱਗਾ ਸੀ, ਕੂਲਿੰਗ ਅੱਛੀ ਆ ਰਹੀ ਸੀ, ਗੁੱਡ ਫੀਲਿੰਗ ਹੋ ਰਹੀ ਸੀ ਉਹਨੂੰ ਤੇ ਉਹ ਬੜੇ ਆਰਾਮ ਨਾਲ ਉੱਥੇ ਹੋਇਆ। ਖੁਦਾ ਬਾਪ ਨੇ ਉਹਨੂੰ ਮਾਰਿਆ ਨਹੀਂ, ਉੱਦਾਂ ਹੀ ਜਿਉਂਦੇ ਨੂੰ 5-7 ਮਿੰਟਾਂ 'ਚ ਚੱਕ ਲਿਆ। ਐਸੀ ਜ਼ਿੰਦਗੀ ਤਾਂ ਨਹੀਂ ਸੀ ਨਾ ਸਲੀਬ ਦੀ। ਵਚਨ 'ਚ ਲਿਖਿਆ, ਜਿਹੜਾ ਮਸੀਹ ਆ ਉਹ ਹਰ ਵਾਰ ਇਸ ਗੱਲ ਦਾ ਅੰਗੀਕਾਰ ਕਰੇ ਕਿ ਮੈਂ ਮਸੀਹ ਦੇ ਨਾਲ ਸਲੀਬ ਤੇ ਚੜ੍ਹਾਇਆ ਗਿਆ ਹਾਂ। ਅਗਰ ਸਾਡੀ ਜ਼ਿੰਦਗੀ 'ਚ ਦੁੱਖ ਚੱਲ ਰਿਹਾ, ਪ੍ਰੋਬਲਮ ਚੱਲ ਰਹੀਆਂ ਆ, ਸਾਡੇ ਤੇ ਲੋਕ ਝੂਠੇ ਇਲਜ਼ਾਮ ਲਗਾ ਰਹੇ ਨੇ, ਅਸੀਂ ਫਸੇ ਹੋਏ ਹਾਂ, ਅੱਜ ਲੋਕ ਸਾਡੇ ਤੇ ਠੱਠਾ ਕਰ ਰਹੇ ਆ, ਅੱਜ ਲੋਕ ਸਾਨੂੰ ਕਹਿ ਰਹੇ ਆ ਤੇਰਾ ਪਰਮੇਸ਼ਰ। ਦੇਖੋ, ਹਰ ਪ੍ਰੀਖਿਆ ਆਉਂਦੀ ਆ ਸਾਡੇ ਤੇ। ਸ਼ੁਰੂ ਤੋਂ ਦੇਖਦੇ ਹਾਂ ਅਸੀਂ, ਜਦੋਂ ਯੀਸ਼ੂ ਨੂੰ ਜੇਲ੍ਹ 'ਚ ਫੜਾਇਆ ਗਿਆ ਸੀਗਾ ਤਾਂ ਉਸ ਵੇਲੇ ਉਹ 'ਤੇ ਝੂਠੇ ਇਲਜ਼ਾਮ ਲੱਗੇ ਸੀ। ਸਾਡੇ ਵਿੱਚੋਂ ਵੀ ਐਸੇ ਬਹੁਤ ਸਾਰੇ ਭੈਣ ਭਾਈ ਹੋਣਗੇ ਜਿਨ੍ਹਾਂ 'ਤੇ ਝੂਠੇ ਇਲਜ਼ਾਮ ਲੱਗਣਗੇ ਕਿ ਇਹ ਮਸੀਹ ਦੇ ਨਾਮ 'ਤੇ ਵੱਡੀਆਂ ਵੱਡੀਆਂ ਫੜਾਂ ਮਾਰਦੇ, ਇਹ ਸਭ ਝੂਠ ਬੋਲਦੇ, ਐਸਾ ਕੁਛ ਨਹੀਂ ਹੈ, ਮਸੀਹ ਤਾਂ ਪੈਸੇ ਦੇ ਕੇ ਇਹਨਾਂ ਨੂੰ ਆਪਣੇ 'ਚ ਰਲਾਉਂਦਾ। ਐਸੇ ਝੂਠੇ ਇਲਜ਼ਾਮ ਬਹੁਤ ਲੋਕਾਂ 'ਤੇ ਲੱਗੇ ਹੋਣਗੇ। ਉਸ ਤੋਂ ਬਾਅਦ ਕੀ ਹੋਇਆ? ਯੀਸ਼ੂ ਨੂੰ ਕਿਹਾ ਗਿਆ ਕਿ ਤੂੰ ਆਪਦੇ ਗੁਨਾਹ ਸਾਬਿਤ ਕਰ, ਤੂੰ ਦੱਸ ਕਿ ਇਹ ਇਹਨਾਂ ਨੇ ਜੋ ਕਹਿ ਰਹੇ ਆ ਇਹ ਸੱਚੇ ਆ ਕਿ ਝੂਠੇ ਆ, ਪਰ ਉਹ ਚੁੱਪ ਰਹੇ। ਉਸੇ ਤਰ੍ਹਾਂ ਸਾਨੂੰ ਵੀ ਲੋਕ ਕੀ ਕਹਿਣਗੇ? ਠੀਕ ਆ, ਜੇ ਤੁਸੀਂ ਇੱਦਾਂ ਹੀ ਆ, ਜੇ ਤੁਸੀਂ ਆਪਦੇ ਦੇਵੀ ਦੇਵਤੇ ਛੱਡ ਕੇ ਇੰਨੇ ਸੌਖੇ ਆ, ਸਾਨੂੰ ਦੱਸੋ ਤੁਹਾਨੂੰ ਕੀ ਮਿਲਿਆ, ਕੀ ਮਿਲਿਆ ਤੁਹਾਨੂੰ ਉਸ ਪਰਮੇਸ਼ਰ ਤੋਂ? ਉਸ ਤੋਂ ਬਾਅਦ ਯੀਸ਼ੂ ਦੇ ਮੂੰਹ 'ਤੇ ਥੁੱਕਿਆ ਗਿਆ, ਉਹਦੇ ਠੱਠਾ ਮਖੌਲ ਕੀਤੇ ਗਏ, ਉਹਨੂੰ ਨੀਚਾ ਦਿਖਾਇਆ ਗਿਆ, ਉਹਨੂੰ ਕੁੱਟਿਆ ਮਾਰਿਆ ਗਿਆ। ਤਾਂ ਠੱਠਾ ਮਖੌਲ ਸਾਡਾ ਵੀ ਹੁੰਦਾ ਕਿ ਅੱਜ ਤੱਕ ਇਹਨਾਂ ਨੇ ਮਸੀਹ ਤੋਂ ਕੀ ਖੱਟ ਲਿਆ, ਮਿਲਿਆ ਤਾਂ ਕੁਛ ਹੈ ਨਹੀਂ, ਵਾਧੂ ਦਾ ਇਹ ਦੁੱਖ ਪਾਉਣਗੇ, ਇਹਨਾਂ ਨੂੰ ਪਤਾ ਲੱਗੇਗਾ। ਸਾਡੇ ਤੇ ਲੋਕ ਹੱਸਦੇ ਆਏ ਵੱਡੇ ਮਸੀਹ ਵਾਲੇ, ਹਾਲੇਲੂਇਆ ਦੇ ਨਾਮ ਤੇ ਲੋਕੀ ਬਹੁਤ ਮਖੌਲ ਕਰਦੇ ਆ। ਉਸ ਤੋਂ ਬਾਅਦ ਮਸੀਹ ਯਿਸੂ ਨੂੰ ਮਾਰਿਆ ਕੁੱਟਿਆ ਗਿਆ। ਤਾਂ ਸ਼ੈਤਾਨ ਸਾਡੀ ਜ਼ਿੰਦਗੀ 'ਚ ਕਾਫੀ ਪ੍ਰੋਬਲਮਸ ਪਾਉਂਦਾ ਆ ਔਰ ਸਮਟਾਈਮ ਪਰਮੇਸ਼ਰ ਵੀ, ਕਿਉਂਕਿ ਜੇ ਅਸੀਂ ਵੇਖੀਏ ਤਾਂ ਸਲੀਬ ਤੇ ਜਾਣ ਤੋਂ ਪਹਿਲਾਂ ਦਾ ਜੋ ਦੁੱਖ ਸੀ ਉਹ ਸ਼ੈਤਾਨ ਨੇ ਉਹਦੇ ਲਈ ਨਹੀਂ ਚੁਣਿਆ ਸੀ। ਜੋ ਸੱਚਾਈ ਆ, ਸਾਨੂੰ ਲੱਗਦਾ ਕਿ ਸ਼ੈਤਾਨ ਨੇ ਯਿਸੂ ਨੂੰ ਮਰਵਾਇਆ, ਕੁਟਵਾਇਆ, ਥੁਕਵਾਇਆ, ਉਹਦੇ ਖਿਲਾਫ ਬੁਲਵਾਇਆ, ਉਹਨੂੰ ਡੀਗ੍ਰੇਡ ਕੀਤਾ, ਉਹਦੇ ਮਨ ਨੂੰ, ਉਹਦੇ ਵਿਚਾਰਾਂ ਨੂੰ, ਉਹਦੇ ਵਿਸ਼ਵਾਸ ਨੂੰ ਪਰਖਿਆ, ਪਰ ਉਹ ਸਭ ਪ੍ਰੀਖਿਆ ਸੀ ਖੁਦਾ ਵੱਲੋਂ। ਜੇ ਅਸੀਂ ਪੜ੍ਹੀਏ ਤਾਂ ਨਬੀਆਂ ਦੇ ਮੂੰਹ ਚੋਂ ਜਿਹੜੀ ਭਵਿੱਖਬਾਣੀ ਹੋਈ ਸੀ ਉਹ ਸ਼ੈਤਾਨ ਨੇ ਨਹੀਂ ਕਰਵਾਈ ਸੀ ਕਿ ਉਹ ਇੱਕ ਲੇਲੇ ਦੀ ਨਿਆਈਂ ਆਏਗਾ, ਉਹ ਚੁੱਪ ਰਹੇਗਾ, ਉਹਦੀ ਉੱਨ ਕੁਤਰੀ ਜਾਏਗੀ, ਉਹ ਬੋਲੇਗਾ ਨਹੀਂ, ਉਹਨੂੰ ਪਤਾ ਹੋਏਗਾ ਮੈਂ ਬਲੀ ਤੇ ਜਾ ਰਿਹਾ ਪਰ ਉਹ ਬੋਲੇਗਾ ਨਹੀਂ। ਇਹ ਸਭ ਗੱਲਾਂ ਨਬੀਆਂ ਦੇ ਦੁਆਰਾ ਪ੍ਰੋਫੈਸੀ ਦੇ ਤੌਰ ਤੇ ਲਿਖੀਆਂ ਗਈਆਂ ਔਰ ਇਹ ਗੱਲਾਂ ਸ਼ੈਤਾਨ ਵੱਲੋਂ ਨਹੀਂ ਪ੍ਰੋਫੈਸੀ ਹੋਈ ਸੀਗੀ। ਇਹ ਪ੍ਰੋਫੈਟਿਕ ਵਰਡ ਜਿਹੜੇ ਸੀ ਖੁਦਾ ਦੇ ਸੀ, ਕਿਉਂਕਿ ਪਰਮੇਸ਼ਰ ਦੇ ਮੂੰਹ ਦੇ ਵਚਨ ਹੀ ਪਵਿੱਤਰ ਗ੍ਰੰਥ 'ਚ ਦਰਜ ਆ। ਸ਼ੈਤਾਨ ਤਾਂ ਬਹੁਤ ਕੁਝ ਕਹਿੰਦਾ ਸੀ, ਉਹਦੀਆਂ ਗੱਲਾਂ ਤਾਂ ਨਹੀਂ ਨਾ ਦਰਜ ਸਾਰੀਆਂ, ਕੁਝ ਕੁਝ ਗੱਲਾਂ ਉਹਦੀਆਂ ਦਰਜ ਆ, ਪਰ ਪ੍ਰੋਫੈਸੀ ਨਹੀਂ ਉਹਦੀ ਕੋਈ ਵੀ ਦਰਜ, ਕਿਉਂਕਿ ਉਹ ਪ੍ਰੋਫੈਸੀ ਨਹੀਂ ਕਰ ਸਕਦਾ। ਉਹ ਸਿਰਫ ਸਾਨੂੰ ਉਸ ਚੀਜ਼ 'ਤੇ ਵਿਸ਼ਵਾਸ ਦਿਵਾਉਣ ਦੀ ਕੋਸ਼ਿਸ਼ ਕਰੇਗਾ ਵੀ ਇੱਦਾਂ ਹੋਵੇਗਾ, ਤੁਸੀਂ ਵਿਸ਼ਵਾਸ ਕਰੋ ਤਾਂ ਹੋ ਜਾਏਗਾ, ਤੁਸੀਂ ਵਿਸ਼ਵਾਸ ਨਹੀਂ ਕਰੋਗੇ ਤਾਂ ਨਹੀਂ ਹੋਏਗਾ। ਪਰ ਖੁਦਾ ਦੀ ਜਿਹੜੀ ਪ੍ਰੋਫੈਸੀ ਆ, ਤੁਸੀਂ ਵਿਸ਼ਵਾਸ ਕਰੋ ਜਾਂ ਨਾ ਕਰੋ, ਉਹਨੇ ਉਵੇਂ ਹੋ ਹੀ ਜਾਣਾ ਆ।
ਉਸੇ ਤਰ੍ਹਾਂ ਜੋ ਉਸ ਯੀਸ਼ੂ ਮਸੀਹ ਨੂੰ ਉਸ ਵੇਲੇ ਸਤਾਇਆ ਜਾ ਰਿਹਾ ਸੀ, ਦੋਸ਼ ਲਗਾਏ ਜਾ ਰਹੇ ਸੀ, ਦੁੱਖ ਦਿੱਤੇ ਜਾ ਰਹੇ ਸੀ, ਉਹ ਸ਼ੈਤਾਨ ਵੱਲੋਂ ਨਹੀਂ ਸੀ, ਉਹ ਖੁਦਾ ਵੱਲੋਂ ਸੀ। ਉਸੇ ਤਰ੍ਹਾਂ ਸਾਡੀ ਵੀ ਜ਼ਿੰਦਗੀ 'ਚ ਦੁੱਖ ਆਉਂਦੇ, ਮੁਸੀਬਤ ਆਉਂਦੀਆਂ, ਪਰੇਸ਼ਾਨੀਆਂ ਆਉਂਦੀਆਂ, ਸਾਨੂੰ ਪਰਖਿਆ ਜਾਂਦਾ, ਸਾਡੇ ਵਿਸ਼ਵਾਸ ਨੂੰ ਜਾਂਚਿਆ ਜਾਂਦਾ, ਔਰ ਉਹ ਪ੍ਰੀਖਿਆਵਾਂ ਪਰਮੇਸ਼ਰ ਵੱਲੋਂ ਹੀ ਹੁੰਦੀਆਂ ਆ, ਉਹ ਖੁਦਾ ਵੱਲੋਂ ਹੀ ਦੇਣ ਹੁੰਦੀ ਆ। ਪਰਮੇਸ਼ਰ ਦੀ ਆਸ਼ੀਸ਼, ਪ੍ਰਭੂ ਦੀ ਕਿਰਪਾ, ਪ੍ਰਭੂ ਦਾ ਦਾਨ ਹੁੰਦਾ ਸਾਡੇ ਲਈ, ਜਾਂ ਫਿਰ ਪ੍ਰਭੂ ਦੇ ਵੱਲੋਂ ਇੱਕ ਕੰਡਿਆਂ ਦਾ ਰਾਹ ਤਿਆਰ ਕੀਤਾ ਹੁੰਦਾ ਸਾਡੇ ਲਈ ਕਿ ਇਸ ਪ੍ਰੀਖਿਆ ਦੇ ਵਿੱਚੋਂ ਲੰਘੋ ਤੇ ਉਸ ਤੋਂ ਅੱਗੇ ਫੁੱਲਾਂ ਦਾ ਰਾਹ ਹੋਏਗਾ, ਆਨੰਦ ਦੀਆਂ ਦਰਿਆ ਵਗਣਗੇ, ਖੁਸ਼ਹਾਲੀ ਹੋਏਗੀ, ਭਰਪੂਰੀ ਹੋਵੇਗੀ, ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ। ਉਸੇ ਤਰ੍ਹਾਂ ਜੇ ਅਸੀਂ ਸੋਚੀਏ ਵੀ ਅਸੀਂ ਮਸੀਹ ਯਿਸੂ ਵਿੱਚ ਹਾਂ, ਤਾਂ ਸਾਨੂੰ ਇਹ ਵੀ ਹਮੇਸ਼ਾ ਯਾਦ ਰੱਖਣਾ ਪਊਗਾ ਕਿ ਅਸੀਂ ਮਸੀਹ ਯਿਸੂ ਦੇ ਨਾਲ ਸਲੀਬ ਤੇ ਚੜ੍ਹਾਏ ਜਾ ਰਹੇ ਹਾਂ, ਔਰ ਸਲੀਬ ਤੇ ਚੜ੍ਹਾਏ ਜਾਣ ਤੋਂ ਪਹਿਲਾਂ ਉਹਨੂੰ ਜਿੰਨੇ ਦੁੱਖ ਮਿਲੇ ਸੀ, ਉਹ ਦੁੱਖ ਸਾਨੂੰ ਵੀ ਝੱਲਣੇ ਪੈਣਗੇ। ਕਹਿੰਦਾ, ਹੁਣ ਮੇਰਾ ਸਰੀਰ ਭਾਵੇਂ ਮਰ ਗਿਆ, ਪਰ ਮਸੀਹ ਮੇਰੇ ਵਿੱਚ ਜਿੰਦਾ ਆ। ਔਰ ਜਿਹੜਾ ਮਸੀਹ ਜਿਉਂਦਾ ਸੀ, ਪਹਿਲਾਂ ਉਹਨੂੰ ਸਲੀਬ ਤੇ ਚੜ੍ਹਾਇਆ ਗਿਆ, ਉਹਨੂੰ ਬਹੁਤ ਜ਼ਿਆਦਾ ਦੁੱਖ ਮਿਲੇ ਔਰ ਉਸ ਤੋਂ ਬਾਅਦ ਹੀ ਉਹ ਜੀ ਉੱਠਿਆ। ਇਸ ਲਈ ਅਗਰ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਅੰਦਰ ਮਸੀਹ ਜਿਉਂਦਾ ਰਵੇ, ਤਾਂ ਸਾਨੂੰ ਵੀ ਇਹਨਾਂ ਸਾਰੇ ਦੁੱਖਾਂ, ਮੁਸੀਬਤਾਂ, ਪਰੇਸ਼ਾਨੀਆਂ ਦੇ ਨੂੰ ਸਹਿਣਾ ਪਏਗਾ, ਇਹਦੇ ਵਿੱਚ ਖੜਨਾ ਪਏਗਾ। ਕਹਿੰਦਾ, ਕਿਉਂਕਿ ਵਚਨ 'ਚ ਲਿਖਿਆ, ਹੁਣ ਜੋ ਮੈਂ ਸਰੀਰ ਵਿੱਚ ਜਿਉਂਦਾ ਹਾਂ, ਜੋ ਪਰਮੇਸ਼ਰ ਦੇ ਪੁੱਤਰ ਉੱਤੇ ਵਿਸ਼ਵਾਸ ਨਾਲ ਜਿਉਂਦਾ ਹਾਂ। ਵਚਨ 'ਚ ਲਿਖਿਆ, ਜੇ ਮੈਂ ਸਰੀਰ ਵਿੱਚ ਜਿਉਂਦਾ ਹਾਂ ਤਾਂ ਕਾਹਦੇ ਨਾਲ ਜਿਉਂਦਾ ਹਾਂ? ਕਿਉਂਕਿ ਮੈਨੂੰ ਖੁਦਾ ਤੇ ਵਿਸ਼ਵਾਸ ਆ। ਪਰ ਅਸਲ 'ਚ ਇਹ ਮੇਰਾ ਸਰੀਰ ਨਹੀਂ ਹੈ, ਮੇਰੇ ਅੰਦਰ ਜਿਉਣ ਵਾਲਾ ਕੌਣ ਹੈ? ਮੇਰਾ ਪਰਮੇਸ਼ਰ ਆ। ਔਰ ਮੇਰਾ ਪਰਮੇਸ਼ਰ ਮੇਰੇ 'ਚ ਕਿੱਦਾਂ ਜਿਉਵੇਗਾ? ਮਸੀਹ ਯਿਸੂ ਕਿੱਦਾਂ ਜਿਉਇਆ ਸੀ? ਕਿਉਂਕਿ ਉਹਨੇ ਸਾਰੇ ਦੁੱਖਾਂ, ਮੁਸੀਬਤਾਂ, ਪਰੇਸ਼ਾਨੀਆਂ ਨੂੰ ਚੁੱਪ ਕਰਕੇ ਸਹਿ ਲਿਆ ਸੀ। ਅਗਰ ਅਸੀਂ ਵੀ ਆਪਣੇ ਮੁਸ਼ਕਿਲ, ਮੁਸੀਬਤ, ਪਰੇਸ਼ਾਨੀਆਂ ਨੂੰ ਚੁੱਪ ਕਰਕੇ ਸਹਿ ਰਹੇ ਹਾਂ, ਤਾਂ ਸਮਝੋ ਕਿ ਸਾਡੇ ਅੰਦਰ ਖੁਦਾ ਜੀ ਉੱਠੇਗਾ। ਔਰ ਜਦੋਂ ਖੁਦਾ ਜੀ ਉੱਠੇਗਾ, ਤਾਂ ਉਹਦੀ ਕਿਰਪਾ ਇੰਨੀ ਜ਼ਿਆਦਾ ਹੋਏਗੀ ਜੋ ਸਾਥੋਂ ਵੇਖੀ ਨਹੀਂ ਜਾਏਗੀ। ਜਦੋਂ ਚੇਲਿਆਂ ਨੇ ਦੇਖਿਆ ਕਿ ਜਦੋਂ ਯਿਸੂ ਮਸੀਹ ਉਹਨਾਂ ਦੇ ਸਾਹਮਣੇ ਖੜ੍ਹੇ ਹੋ ਗਏ, ਪਵਿੱਤਰ ਸਫੇਦ ਅਤੇ ਇੰਨੇ ਪਵਿੱਤਰ ਔਰ ਚਮਕੀਲੇ ਵਸਤਰ ਸੀ ਕਿ ਉਹ ਦੇਖ ਨਹੀਂ ਸੀ ਪਾ ਰਹੇ। ਜਦੋਂ ਖੁਦਾ ਸਾਡੇ ਅੰਦਰ ਜਿਉਂਦਾ ਉੱਠੇਗਾ, ਤਾਂ ਸਾਡੀਆਂ ਆਸ਼ੀਸ਼ਾਂ, ਸਾਡੀਆਂ ਬਰਕਤਾਂ, ਸਾਡੀ ਭਰਪੂਰੀ, ਖੁਸ਼ਹਾਲੀ, ਆਨੰਦ ਦੁੱਗਣਾ ਕਰਕੇ ਸਾਨੂੰ ਮਿਲੇਗਾ, ਜਿੱਦਾਂ ਅਯੂਬ ਨਬੀ ਨੂੰ ਮਿਲਿਆ, ਕਿਉਂਕਿ ਉਹਨੇ ਉਸ ਪ੍ਰੀਖਿਆ ਨੂੰ ਸਹਿ ਲਿਆ, ਉਹਨਾਂ ਦੁੱਖਾਂ, ਮੁਸੀਬਤਾਂ, ਪਰੇਸ਼ਾਨੀਆਂ ਨੂੰ ਸਹਿ ਲਿਆ ਜਿਹੜੀਆਂ ਉਹਦੇ ਤੇ ਆਈਆਂ ਸੀ। ਔਰ ਜਦੋਂ ਅਸੀਂ ਵੀ ਸਹਿ ਲਵਾਂਗੇ, ਤਾਂ ਖੁਦਾ ਸਾਨੂੰ ਬਰਕਤ ਜ਼ਰੂਰ ਦੇਵੇਗਾ। ਵਚਨ 'ਚ ਲਿਖਿਆ, ਮੈਂ ਪਰਮੇਸ਼ਰ ਦੀ ਕਿਰਪਾ ਨੂੰ ਵਿਅਰਥ ਨਹੀਂ ਸਮਝਦਾ। ਅਸੀਂ ਬਹੁਤ ਵਾਰ ਇਹ ਗਲਤੀ ਕਰ ਦਿੰਦੇ ਹਾਂ। ਅਸੀਂ ਕੀ ਕਹਿ ਦਿੰਦੇ ਹਾਂ, ਅਸੀਂ ਕੀ ਕਹਿੰਦੇ ਬਹੁਤ ਵਾਰ, ਐਸੀ ਜ਼ਿੰਦਗੀ ਨਾਲੋਂ ਤਾਂ ਅਸੀਂ ਕਦੋਂ ਦੇ ਮਰ ਚੁੱਕੇ ਹੁੰਦੇ, ਸਾਨੂੰ ਇਹੋ ਜਿਹੇ ਸਾਹਾਂ ਤੋਂ ਅਸੀਂ ਕੀ ਲੈਣਾ ਜੇ ਸਾਨੂੰ ਦੁੱਖ ਹੀ ਮਿਲ ਰਿਹਾ। ਸਾਹ ਕੀ ਆ? ਸਾਹ ਖੁਦਾ ਦੇ ਦੁਆਰਾ ਮਿਲੀ ਇੱਕ ਕਿਰਪਾ ਹੈ। ਔਰ ਜਦੋਂ ਅਸੀਂ ਇਹ ਸ਼ਬਦ ਬੋਲਦੇ, ਅਸੀਂ ਖੁਦਾ ਦੀ ਕਿਰਪਾ ਨੂੰ ਵਿਅਰਥ ਕਹਿੰਦੇ ਹਾਂ। ਸਾਡੀ ਜ਼ਿੰਦਗੀ, ਸਾਨੂੰ ਇਹ ਮੌਕਾ ਜਿਹੜਾ ਮਿਲਿਆ, ਅਸੀਂ ਕਹਿੰਦੇ ਹਾਂ, ਐਸੀ ਜ਼ਿੰਦਗੀ, ਇੰਨੇ ਦੁੱਖ, ਮੁਸੀਬਤ, ਪਰੇਸ਼ਾਨੀਆਂ ਵਾਲੀ ਜ਼ਿੰਦਗੀ, ਮੇਰਾ ਜੀ ਕਰਦਾ ਮੈਂ ਸੁਸਾਈਡ ਹੀ ਕਰ ਲਾਂ, ਮੈਂ ਐਸੀ ਜ਼ਿੰਦਗੀ ਤੋਂ ਲੈਣਾ ਹੀ ਕੀ ਆ। ਖੁਦਾ ਨੇ ਸਾਨੂੰ ਜ਼ਿੰਦਗੀ ਦਿੱਤੀ, ਮੌਕਾ ਦਿੱਤਾ, ਦਿਨ ਦਿੱਤਾ, ਸਾਹ ਦਿੱਤੇ, ਔਰ ਅਸੀਂ ਉਹਦੀ ਕਿਰਪਾ ਨੂੰ ਵਿਅਰਥ ਸਮਝਦੇ ਔਰ ਅਸੀਂ ਕਹਿੰਦੇ ਹਾਂ, ਅਸੀਂ ਐਸੀ ਜ਼ਿੰਦਗੀ ਤੋਂ ਕੀ ਲੈਣਾ। ਉੱਥੇ ਅਸੀਂ ਉਹਦੀ ਕਿਰਪਾ ਨੂੰ ਵਿਅਰਥ ਸਮਝਦੇ ਹਾਂ।
ਤੇ ਜਿਹੜੇ ਖੁਦਾ ਦੀ ਕਿਰਪਾ ਨੂੰ ਵਿਅਰਥ ਸਮਝਦੇ ਆ, ਉਹ ਇਹ ਉਮੀਦ ਨਾ ਰੱਖਣ ਕਿ ਉਹਨਾਂ ਨੂੰ ਕੁਛ ਮਿਲੇਗਾ। ਸਭ ਤੋਂ ਵੱਡੀ ਅਤੇ ਪਹਿਲੀ ਕਿਰਪਾ ਉਹਨੇ ਸਾਡੇ ਤੇ ਆਪਣੇ ਅਨਮੋਲ ਸਾਹ ਦੇ ਕੇ ਹੀ ਕੀਤੀ ਆ। ਤੇ ਜਦੋਂ ਅਸੀਂ ਉਹਦੇ ਅਨਮੋਲ ਸਾਹਾਂ ਨੂੰ ਵਿਅਰਥ ਜਾਣਦੇ, ਉਹਦੀ ਜ਼ਿੰਦਗੀ ਨੂੰ ਵਿਅਰਥ ਸਮਝਦੇ ਹਾਂ ਔਰ ਕਹਿੰਦੇ ਹਾਂ ਵੀ ਸਾਨੂੰ ਐਸੀ ਜ਼ਿੰਦਗੀ ਨਹੀਂ ਚਾਹੀਦੀ, ਅਸੀਂ ਖਤਮ ਕਰਨਾ ਚਾਹੁੰਦੇ, ਤਾਂ ਅਸੀਂ ਉਹਦੀ ਕਿਰਪਾ ਨੂੰ ਤੁੱਛ ਜਾਣਦੇ, ਅਸੀਂ ਉਹਦੇ ਦਿੱਤੀ ਕਿਰਪਾ ਨੂੰ ਵਿਅਰਥ ਸਮਝਦੇ ਹਾਂ। ਤੇ ਫਿਰ ਜਦੋਂ ਖੁਦਾ ਆਪਣੀ ਮਰਜ਼ੀ ਨਾਲ ਜਿਹੜੀ ਚੀਜ਼ ਸਾਨੂੰ ਦੇ ਰਿਹਾ, ਅਸੀਂ ਉਹ ਨਹੀਂ ਰੱਖ ਪਾ ਰਹੇ, ਸਾਨੂੰ ਉਹ ਨਹੀਂ ਚੰਗੀ ਲੱਗ ਰਹੀ, ਤੇ ਫਿਰ ਖੁਦਾ ਸਾਨੂੰ ਸਾਡੀ ਮਰਜ਼ੀ ਅਨੁਸਾਰ ਵੀ ਨਹੀਂ ਦੇਵੇਗਾ, ਕਿਉਂਕਿ ਪਰਮੇਸ਼ਰ ਨੂੰ ਪਤਾ ਕਿ ਜੋ ਮੈਂ ਦਿੱਤਾ ਸੀ ਉਹ ਉੱਤਮ ਸੀ। ਜਦੋਂ ਇਹ ਤੋਂ ਉੱਤਮ ਨਹੀਂ ਸਮਝਿਆ ਗਿਆ, ਸੰਭਾਲਿਆ ਗਿਆ, ਤੇ ਹੋਰ ਇਹ ਕੀ ਹੀ ਸੰਭਾਲ ਕੇ ਰੱਖ ਲੇਗਾ। ਇਸ ਲਈ ਵਚਨ 'ਚ ਲਿਖਿਆ, ਮਸੀਹ ਦਾ ਮਰਨਾ ਵਿਅਰਥ ਹੋਇਆ ਅਗਰ ਅਸੀਂ ਆਪਣੇ ਆਪ ਨੂੰ ਪਵਿੱਤਰ ਸਮਝ ਕੇ ਖੁਦਾ ਦੇ ਵਚਨਾਂ ਨੂੰ ਤੁੱਛ ਜਾਣੀਏ। ਕਹਿੰਦਾ ਕਿਉਂਕਿ ਵਿਵਸਥਾ ਦੇ ਅਨੁਸਾਰ ਧਾਰਮਿਕਤਾ ਨਹੀਂ। ਵਿਵਸਥਾ ਕੀ ਆ? ਇਹ ਗੱਲ ਵੀ ਸਮਝਣੀ ਬਹੁਤ ਜ਼ਰੂਰੀ। ਕਹਿੰਦਾ ਵਿਵਸਥਾ ਦੇ ਅਨੁਸਾਰ ਧਾਰਮਿਕਤਾ ਹੁੰਦੀ ਤਾਂ ਮਸੀਹ ਦਾ ਮਰਨਾ ਵਿਅਰਥ ਸੀ। ਜੇ ਮੂਸਾ ਨੇ ਵਿਵਸਥਾ ਸਾਰੀ ਲਿਖ ਦਿੱਤੀ ਸੀ ਨਾ, ਹੁਕਮ ਵਿਧੀਆਂ ਸਭ ਲਿਖ ਦਿੱਤਾ, ਜੇ ਸਾਡੀ ਧਾਰਮਿਕਤਾ ਸਿਰਫ ਉੱਥੋਂ ਸਿੱਧ ਹੁੰਦੀ ਤਾਂ ਮਸੀਹ ਦਾ ਮਰਨਾ ਵਿਅਰਥ ਹੁੰਦਾ। ਹੁਣ ਐਸਾ ਕਿਉਂ ਲਿਖਿਆ ਗਿਆ? ਵਿਵਸਥਾ ਸਾਨੂੰ ਕੀ ਦੱਸਦੀ ਸੀ? ਖੁਦਾ ਦੇ ਅੱਗੇ ਜਿਹੜੇ 10 ਹੁਕਮ ਦਿੱਤੇ ਗਏ, ਉਹ ਵੀ ਵਿਵਸਥਾ ਦੇ ਵਿੱਚ ਲਿਖੇ ਗਏ। ਕੂਚ ਵਿੱਚ ਅਸੀਂ ਪੜ੍ਹਦੇ ਹਾਂ ਕਿ ਕਿੱਦਾਂ ਖੁਦਾ ਦੀ ਆਗਿਆਕਾਰੀ ਕਰਨੀ, ਕੀ ਕੀ ਹੁਕਮ ਹੈ, ਪਰਮੇਸ਼ਰ ਇੱਕੋ ਨੂੰ ਮੰਨਣਾ, ਮੂਰਤੀ ਪੂਜਾ ਨਹੀਂ ਕਰਨੀ, ਗੁਆਂਢੀ ਨਾਲ ਵੈਰ ਨਹੀਂ ਕਰਨਾ, ਚੋਰੀ, ਝੂਠ, ਲੋਭ, ਮੋਹ, ਹੰਕਾਰ, ਬਿਪਤਾਵਾਂ, ਇਹ ਵੈਰ ਵਿਰੋਧ ਅਸੀਂ ਨਹੀਂ ਕਰਨੇ। ਜੇ ਪਾਪ ਹੋ ਗਿਆ, ਆਹ ਬਲੀ ਚੜ੍ਹਾ ਦਿਓ, ਗੁਨਾਹ ਹੋ ਗਿਆ, ਆਹ ਬਲੀ ਚੜ੍ਹਾ ਦਿਓ, ਅਸ਼ੁੱਧ ਹੋ ਗਏ, ਆਹ ਬਲੀ ਚੜ੍ਹਾ ਦਿਓ, ਇੱਦਾਂ ਲਹੂ ਚੜ੍ਹਾ ਦਿਓ, ਇੱਦਾਂ ਪੂਛ ਚੜ੍ਹਾ ਦਿਓ। ਇਹ ਸਾਰੀਆਂ ਚੀਜ਼ਾਂ ਇੱਕ ਵਿਵਸਥਾ ਸੀ। ਵਿਵਸਥਾ ਕਹਿਣ ਦਾ ਭਾਵ ਕੰਮ ਹੁੰਦਾ ਕਿ ਵਿਵਸਥਾ ਸਾਨੂੰ ਦੱਸੀ ਗਈ ਸੀ ਕਿ ਇਸ ਤਰੀਕੇ ਨਾਲ ਤੁਸੀਂ ਆਪਣੇ ਸਰੀਰਕ ਕੰਮ ਕਰਕੇ ਆਪਣੇ ਗੁਨਾਹਾਂ ਤੋਂ ਖਿਮਾ ਕਰ ਸਕਦੇ ਹੋ। ਹੁਣ ਇਹ ਤਾਂ ਹੋਇਆ ਅੱਜ ਦਾ ਪਸ਼ਚਾਤਾਪ, ਇਹ ਤਾਂ ਹੋਇਆ ਸਰੀਰ ਦਾ ਪਸ਼ਚਾਤਾਪ, ਪਰ ਸਾਡੀ ਆਤਮਾ ਦਾ ਪਸ਼ਚਾਤਾਪ ਨਹੀਂ ਹਜੇ ਹੋਇਆ ਸੀ। ਹੁਣ ਅਸੀਂ ਵਿਵਸਥਾ ਦੀਆਂ ਗੱਲਾਂ ਮੰਨ ਕੇ ਕਿ ਅਸੀਂ ਐਤਵਾਰ ਚਰਚ ਜਾ ਰਹੇ ਹਾਂ, ਅਸੀਂ ਵਿਵਸਥਾ ਨੂੰ ਪੂਰਾ ਕਰ ਰਹੇ ਹਾਂ ਕਿ ਐਤਵਾਰ ਅਸੀਂ ਚਰਚ ਜਾ ਕੇ ਉੱਥੇ ਬੰਦਗੀ ਸੁਣ ਕੇ ਆ ਗਏ, ਘਰੇ ਆ ਕੇ ਅਸੀਂ ਪ੍ਰੇਅਰ ਕਰ ਲਈ, ਉਸ ਤੋਂ ਬਾਅਦ ਦਾ ਸਾਡਾ ਚਾਲ ਚੱਲਣ ਕਿਹੋ ਜਿਹਾ ਆ? ਪਾਪੀ ਆਂ, ਦੋਸ਼ੀ ਆਂ, ਝੂਠੇ ਆਂ, ਹੰਕਾਰੀ ਆਂ, ਨਸ਼ੇੜੀ ਆਂ, ਵਿਭਚਾਰੀ ਆਂ। ਤੇ ਜੇ ਸਿਰਫ ਸਾਡੇ ਇਹ ਹੁਕਮ ਮੰਨਣ ਦੇ ਨਾਲ ਕਿ ਯੀਸ਼ੂ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਮੰਨਦੇ, ਨਹੀਂ ਅਸੀਂ ਨਹੀਂ ਮੰਨਦੇ ਜੀ, ਜੇ ਸਾਨੂੰ ਕਹਿ ਤਾ ਸੰਡੇ ਚਰਚ ਜਾਣਾ, ਅਸੀਂ ਜਾਂਦੇ ਹਾਂ, ਫਿਰ ਵਿਵਸਥਾ ਦੀਆਂ ਦੋ ਚਾਰ ਗੱਲਾਂ ਮੰਨ ਕੇ ਅਸੀਂ ਕਹੀਏ ਵੀ ਅਸੀਂ ਧਰਮੀ ਠਹਿਰ ਜਾਂਗੇ, ਤਾਂ ਫਿਰ ਮਸੀਹ ਨੂੰ ਆਉਣ ਦੀ ਕੀ ਲੋੜ ਸੀ? ਉਹ ਕਿਉਂ ਆਉਂਦਾ? ਉਹ ਕਿਉਂ ਦੁੱਖ ਝੱਲਦਾ? ਉਹਨੂੰ ਕੀ ਲੋੜ ਸੀ ਸਾਡੇ ਲਈ ਮਰਨ ਦੀ? ਅਗਰ ਅਸੀਂ ਸਿਰਫ ਪੜ੍ਹ ਸੁਣ ਕੇ ਤੇ ਉਹਦੀ ਪਾਲਣਾ ਕਰਕੇ ਹੀ ਸਵਰਗ ਚੱਲ ਜਾਂਦੇ, ਕਿਉਂਕਿ ਪਾਲਣਾ ਸਾਥੋਂ ਹੋਈ ਵੀ ਨਹੀਂ। ਵੇਖਿਆ ਜਾਵੇ ਤਾਂ ਸਿਰਫ ਅਸੀਂ ਇਹ ਵਿਵਸਥਾ ਬਹੁਤ ਸਾਰੇ ਲੋਕ ਪੂਰੇ ਕਰਦੇ ਕਿ ਸੰਡੇ ਚਰਚ ਜਾਂਦੇ ਆ, ਪਰ ਜਾਂਦੇ ਕਿਹਦੇ ਲਈ? ਲਾਲਚ ਲਈ। ਅੱਜ ਸਵੇਰ ਦੇ ਵਚਨ 'ਚੋਂ ਵੀ ਅਸੀਂ ਜਾਣਿਆ ਕਿ ਅਸੀਂ ਸਿਰਫ ਕਾਹਦੇ ਲਈ ਜਾ ਰਹੇ ਹਾਂ? ਸਾਡੇ ਸਵਾਰਥ ਲਈ ਜਾ ਰਹੇ ਹਾਂ, ਸਾਡੇ ਮਤਲਬ ਲਈ ਜਾ ਰਹੇ ਹਾਂ। ਤਾਂ ਵਚਨ 'ਚ ਲਿਖਿਆ, ਮਸੀਹ ਦਾ ਮਰਨਾ ਵਿਅਰਥ ਹੁੰਦਾ ਅਗਰ ਸਾਰੇ ਕੰਮ ਵਿਵਸਥਾ ਕਰ ਲੈਂਦੀ, ਕਿਉਂਕਿ ਮਸੀਹ ਦੇ ਆਉਣ ਤੋਂ ਪਹਿਲਾਂ ਜੋ ਵਿਵਸਥਾ ਸੀ ਸਾਡੇ ਸਰੀਰਕ ਪਾਪਾਂ ਤੋਂ ਸਾਨੂੰ ਮਾਫ ਕਰਵਾ ਦਿੰਦੀ ਸੀ, ਬਲੀਆਂ ਚੜ੍ਹਾ ਦਿੰਦੀ ਸੀ, ਪਰ ਸਾਡੇ ਆਤਮਾ ਦੇ ਪਾਪ ਬੜੇ ਘਿਨਾਉਣੇ ਹੋ ਗਏ ਸੀ ਕਿ ਆਤਮਾ ਨੂੰ ਅਸੀਂ ਖੁਦਾ 'ਚ ਨਹੀਂ ਲੈ ਕੇ ਜਾਂਦੇ ਸੀ। ਸਾਨੂੰ ਇੱਕ ਮੌਕਾ ਮਿਲ ਗਿਆ ਸੀ ਵਾਰ-ਵਾਰ ਪਾਪ ਕਰਨ ਦਾ, ਤੇ ਅਸੀਂ ਬਲੀਆਂ ਚੜ੍ਹਾ ਦਿੰਦੇ ਸੀ, ਪਾਪਾਂ ਤੋਂ ਬਚ ਜਾਂਦੇ ਸੀ।
ਇਸ ਲਈ ਮਸੀਹ ਹੁਣ ਮਰਿਆ ਕਿ ਹੁਣ ਵਾਰ-ਵਾਰ ਪਾਪ ਕਰਨੇ ਬੰਦ, ਵਾਰ-ਵਾਰ ਬਲੀਆਂ ਚੜਾਉਣੀਆਂ ਬੰਦ। ਹੁਣ ਤੁਸੀਂ ਮੇਰੇ ਦੁਆਰਾ ਧਰਮੀ ਠਹਿਰੋਗੇ। ਪਹਿਲਾਂ ਅਸੀਂ ਵਿਵਸਥਾ ਦੀ ਪਾਲਣਾ ਕਰਦੇ ਸੀ ਤੇ ਅਸੀਂ ਧਾਰਮਿਕਤਾ ਨੂੰ ਥੋੜ੍ਹੇ ਕੁਛ ਪਰਸੈਂਟ ਪੂਰਿਆਂ ਕਰ ਲੈਂਦੇ ਸੀ। ਹੁਣ ਅਗਰ ਅਸੀਂ ਮਸੀਹ ਦੇ ਹੁਕਮਾਂ ਵਿਧੀਆਂ ਦੀ ਪਾਲਣਾ ਕਰਾਂਗੇ ਤਾਂ ਅਸੀਂ ਧਾਰਮਿਕਤਾ ਨੂੰ ਪੂਰੇ ਪੂਰੇ ਤਰੀਕੇ ਨਾਲ ਫੋਲੋ ਕਰ ਸਕਦੇ ਹਾਂ, ਕਿਉਂਕਿ ਜੋ ਮਸੀਹ ਨੇ ਕੀਤਾ, ਦੇਖੋ, ਜੋ ਮੂਸਾ ਨੇ ਕੀਤਾ ਸੀ, ਜੋ ਮੂਸਾ ਨੇ ਵਿਵਸਥਾ ਲਿਖੀ, ਉਹ ਤੋਂ ਬਾਅਦ ਲੋਕ ਮਰੇ, ਜ਼ਰੂਰ ਮਰੇ ਨਾ, ਪਰ ਉਹਨਾਂ ਵਿੱਚੋਂ ਕਿਸੇ ਨੂੰ ਵੀ ਇਹ ਹੌਸਲਾ ਨਹੀਂ ਸੀ ਕਿ ਮੈਂ ਫਿਰ ਤੋਂ ਜੀ ਉੱਠਾਂਗਾ, ਕਿਉਂਕਿ ਉਦੋਂ ਜੀ ਉੱਠਣ ਵਾਲਾ ਕਨਸੈਪਟ ਹਜੇ ਕਿਸੇ ਨੇ ਨਹੀਂ ਦੇਖਿਆ ਸੀ। ਪਰ ਵਿਵਸਥਾ ਵਾਲੇ ਮਰ ਗਏ, ਪਰ ਜਿਹੜੇ ਹੁਣ ਪਰਮੇਸ਼ਰ ਦੇ ਨਵੇਂ ਨਿਯਮ ਵਾਲੇ ਹੋਣਗੇ, ਉਹ ਮਰਨਗੇ ਜ਼ਰੂਰ, ਪਰ ਉਹ ਜੀ ਉੱਠਣਗੇ। ਹਾਲੇਲੂਇਆ। ਪਰ ਖੁਦਾ ਨੇ ਉਹਨਾਂ ਵਿਵਸਥਾ ਵਾਲਿਆਂ ਨੂੰ ਵੀ ਛੱਡਿਆ ਨਹੀਂ, ਮਸੀਹ ਨੂੰ ਉੱਥੇ ਭੇਜਿਆ ਤੇ ਉਹਦਾ ਪ੍ਰਚਾਰ ਸੁਣ ਕੇ ਉਹਨਾਂ ਨੂੰ ਆਜ਼ਾਦ ਕੀਤਾ। ਪਰ ਸਾਨੂੰ ਹੁਣ ਮੌਕਾ ਆ, ਸਾਨੂੰ ਮਰਨ ਤੋਂ ਬਾਅਦ ਕਿਸੇ ਨੇ ਸੁਸਮਾਚਾਰ ਨਹੀਂ ਸੁਣਾਉਣ ਆਉਣਾ। ਸਾਨੂੰ ਜਿਉਂਦੇ ਜਾਨ ਤੇ ਹੀ ਮਿਹਨਤ ਕਰਨੀ ਪਊਗੀ ਕਿ ਅਸੀਂ ਵਿਵਸਥਾ ਦੇ ਦੁਆਰਾ ਤਾਂ ਭਾਵੇਂ ਨਹੀਂ, ਪਰ ਮਸੀਹ ਦੇ ਦੁਆਰਾ ਅਸੀਂ ਧਾਰਮਿਕਤਾ ਵਿੱਚ ਪਹੁੰਚੀਏ। ਅਸੀਂ ਵੀ ਮਸੀਹ ਦੇ ਵਾਂਗੂ ਦੁੱਖ ਝੱਲੀਏ, ਪਰ ਅਸੀਂ ਅੰਤ ਦੇ ਵੇਲੇ ਜੀ ਉੱਠੀਏ ਤੇ ਸਾਡਾ ਜੀ ਉੱਠਣਾ ਖੁਦਾ ਵੱਲੋਂ ਹੋਵੇ। ਔਰ ਦੁੱਖ ਝੱਲਣ ਦਾ ਭਾਵ ਇਹ ਨਹੀਂ ਹੈਗਾ ਕਿ ਸਾਨੂੰ ਕਚਹਿਰੀਆਂ 'ਚ ਹੀ ਠੱਲਿਆ ਜਾਵੇਗਾ, ਸਾਡੇ ਤੇ ਦੋਸ਼ ਹੀ ਲੱਗਣਗੇ। ਸਾਡੀ ਪ੍ਰੀਖਿਆ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਆ। ਜਿਸ ਤਰ੍ਹਾਂ ਯੀਸ਼ੂ ਮਸੀਹ ਨੇ 40 ਦਿਨਾਂ ਦੇ ਵਰਤ ਰੱਖੇ ਤੇ ਸ਼ੈਤਾਨ ਉਹਨੂੰ ਪਰਖਣ ਆਇਆ ਸੀ, ਅਸੀਂ ਵੀ ਹੁਣ 1 ਵੀਕ ਦੀ ਫਾਸਟਿੰਗ ਦੇ ਵਿੱਚ ਆ ਤੇ ਸਾਡੇ ਤੇ ਇਸ ਸਮੇਂ ਵਿੱਚ ਵੀ ਬਹੁਤ ਪ੍ਰੀਖਿਆਵਾਂ ਆ ਸਕਦੀਆਂ। ਧੰਨ ਉਹ ਮਨੁੱਖ ਹੈ ਜਿਹੜਾ ਪਰਤਿਆਵੇ ਨੂੰ ਸਹਿ ਲੈਂਦਾ ਹੈ। ਅਗਰ ਅਸੀਂ ਪਰਤਿਆਵੇ ਨੂੰ ਸਹਿ ਕੇ ਖੁਦਾ ਦੇ ਰਾਜ ਵਿੱਚ ਵੜਾਂਗੇ ਤਾਂ ਸਾਡਾ ਜੀਵਨ ਚੋਖਾ ਅਤੇ ਸਦਾ ਦਾ ਹੋਵੇਗਾ। ਹਾਲੇਲੂਇਆ। ਤਾਂ ਆਓ ਅੱਜ ਦੀ ਇਸ ਫਾਸਟਿੰਗ ਨੂੰ ਖੁਦਾਵੰਦ ਦੇ ਹੱਥਾਂ 'ਚ ਸੌਂਪਦੇ ਹਾਂ ਔਰ ਸਭ ਮਿਲ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ। ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ। ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਿਆਰੇ ਪਰਮੇਸ਼ਰ, ਅੱਜ ਦੇ ਦਿਨ ਦੀ ਕਿਰਪਾ ਲਈ ਖੁਦਾ, ਸੱਚਮੁੱਚ ਤੁਸੀਂ ਦਿਨ ਭਰ ਸਾਨੂੰ ਸੰਭਾਲਿਆ ਪ੍ਰਭੂ ਜੀ। ਹੁਣ ਤੱਕ ਸਾਡੀਆਂ ਕਮੀਆਂ ਘਟੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ ਖੁਦਾਵੰਦ, ਆਪਣੀ ਕਿਰਪਾ ਆਪਣੀ ਆਸ਼ੀਸ਼ ਦੇ ਨਾਲ ਸਾਨੂੰ ਬਲੈਸ ਕੀਤਾ ਮਹਾਨ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਤੁਸੀਂ ਰਹਿਮ ਕਰਨ ਵਾਲੇ, ਸ਼ਾਂਤੀ, ਸੱਚਾਈ ਅਤੇ ਪ੍ਰੇਮ ਦੇਣ ਵਾਲੇ ਖੁਦਾ ਪਿਆਰੇ ਪਰਮੇਸ਼ਰ, ਤੁਹਾਡਾ ਧੰਨਵਾਦ ਮਹਾਨ ਖੁਦਾਵੰਦ। ਤੁਹਾਡੀ ਅਪਾਰ ਕਿਰਪਾ ਲਈ ਤੁਹਾਡਾ ਸ਼ੁਕਰ ਕਰਦੇ ਮਹਾਨ ਪਰਮੇਸ਼ਰ ਪਿਤਾ, ਤੁਹਾਡਾ ਧੰਨਵਾਦ ਕਰਦੇ ਮਹਾਨ ਖੁਦਾਵੰਦ, ਜੋ ਅੱਜ ਦਾ ਪੂਰਾ ਦਿਨ ਤੁਸੀਂ ਸਾਨੂੰ ਸੰਭਾਲਿਆ ਪ੍ਰਭੂ ਜੀ। ਅੱਜ ਦੀ ਪੂਰੀ ਫਾਸਟਿੰਗ ਦੇ ਵਿੱਚ ਤੁਸੀਂ ਸਾਨੂੰ ਹਿੰਮਤ, ਤਾਕਤ, ਬਲ ਦਿੱਤਾ ਖੁਦਾ। ਤੁਸੀਂ ਆਪਣੀ ਜੀਵਨ ਦੀ ਰੋਟੀ ਦੇ ਨਾਲ ਸਾਨੂੰ ਭਰਪੂਰ ਕੀਤਾ। ਸਾਡੇ ਸ਼ਰੀਰਾਂ ਨੂੰ ਪਿਤਾ ਇੱਕ ਜਿਉਂਦੇ ਬਲੀਦਾਨ ਦੇ ਰੂਪ ਵਿੱਚ ਸਵੀਕਾਰ ਕੀਤਾ ਖੁਦਾ। ਅੱਜ ਦੀ ਫਾਸਟਿੰਗ ਜਿੰਨਾ ਵੀ ਭੈਣਾਂ ਭਾਈਆਂ ਨੇ ਕੀਤੀ ਹੈ ਖੁਦਾਵੰਦ, ਉਹਨਾਂ ਸਾਰਿਆਂ ਦੇ ਉੱਤੇ ਤੁਹਾਡੀ ਆਤਮਾ ਨੂੰ ਮੰਗਦੇ, ਅਨੁਗ੍ਰਹਿ, ਸੱਚੀ ਸ਼ਾਂਤੀ ਨੂੰ ਮੰਗਦੇ ਖੁਦਾ, ਸਾਰੇ ਬਿਪਤਾ, ਬੋਝ, ਪਰੇਸ਼ਾਨੀਆਂ, ਬੰਧਨਾਂ ਤੋਂ ਆਜ਼ਾਦ ਕਰਨਾ ਖੁਦਾਵੰਦ। ਤੁਹਾਡਾ ਦਇਆ, ਕਿਰਪਾ, ਆਸ਼ੀਸ਼ ਵਾਲਾ ਹੱਥ ਹੈ ਜਿਨ੍ਹਾਂ ਸਾਰੇ ਘਰਾਂ ਪਰਿਵਾਰਾਂ ਦੇ ਉੱਤੇ ਹੋਵੇ। ਅੱਜ ਦੀ ਫਾਸਟਿੰਗ ਦੇ ਵਿੱਚ ਇਹਨਾਂ ਭੈਣਾਂ ਭਾਈਆਂ ਨੇ ਜਿੰਨਾ ਵੀ ਵਿਸ਼ਿਆਂ ਲਈ ਦੁਆ ਕੀਤੀ, ਜਿਨ੍ਹਾਂ ਵੀ ਭੈਣਾਂ ਭਾਈਆਂ ਲਈ ਦੁਆ ਕੀਤੀ ਖੁਦਾਵੰਦ, ਇਹਨਾਂ ਸਾਰਿਆਂ ਦੇ ਹਰ ਇੱਕ ਆਵਾਜ਼ ਨੂੰ ਤੁਸੀਂ ਸੁਣਨਾ ਤੇ ਉੱਤਰ ਦੇਣਾ ਪਿਆਰੇ ਪ੍ਰਭੂ ਜੀ। ਤੁਹਾਡੀ ਦਇਆ, ਕਿਰਪਾ, ਪ੍ਰੇਮ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੇ ਪਰਿਵਾਰਾਂ ਦੇ ਉੱਤੇ ਹੋਵੇ ਪਿਆਰੇ ਪਰਮੇਸ਼ਰ। ਸੱਚਮੁੱਚ ਖੁਦਾਵੰਦ, ਜਿੰਨੇ ਵੀ ਭੈਣ ਭਾਈ ਅੱਜ ਦੇ ਵਰਤ ਵਿੱਚ ਨੇ ਖੁਦਾਵੰਦ, ਅੱਜ ਦੀ ਇਸ ਫਾਸਟਿੰਗ ਨੂੰ ਤੁਸੀਂ ਕਬੂਲ ਕਰਨਾ ਔਰ ਵਰਤ ਦੇ ਸਮੇਂ ਹੋਣ ਵਾਲੇ ਸਾਰੇ ਗੁਨਾਹਾਂ ਤੋਂ ਸਾਨੂੰ ਖਿਮਾ ਕਰਨਾ, ਬਖਸ਼ਣਾ ਪਿਆਰੇ ਪ੍ਰਭੂ ਯਹੋਵਾ। ਆਪਣੀ ਵੱਡੀ, ਆਪਣੀ ਅਪਾਰ ਅਤੇ ਵੱਡੀ ਕਿਰਪਾ ਦੇ ਨਾਲ ਸਾਨੂੰ ਬਲੈਸ ਕਰਨਾ ਖੁਦਾਵੰਦ। ਸਾਡਾ ਫਾਸਟਿੰਗ ਕਰਨਾ ਤੁਹਾਨੂੰ ਪਸੰਦ ਆਵੇ ਖੁਦਾ। ਅੱਜ ਦੀ ਫਾਸਟਿੰਗ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਸਾਨੂੰ ਖਿਮਾ ਕਰਨਾ, ਬਖਸ਼ ਲੈਣਾ ਖੁਦਾਵੰਦ। ਅਸੀਂ ਉਸੇ ਤਰ੍ਹਾਂ ਵਰਤ ਰੱਖੀਏ ਖੁਦਾ, ਜੋ ਰੱਖਣਾ ਤੁਹਾਨੂੰ ਪਸੰਦ ਹੈ ਪ੍ਰਭੂ ਜੀ। ਸਾਡੀ ਫਾਸਟਿੰਗ ਮਸੀਹ ਯਿਸੂ ਦੇ ਦੁਆਰਾ ਕਬੂਲੀ ਜਾਵੇ ਪਿਤਾ ਪਰਮੇਸ਼ਰ। ਅਸੀਂ ਉਸ ਤਰ੍ਹਾਂ ਫਾਸਟਿੰਗ ਕਰੀਏ ਜੋ ਤੁਹਾਡੇ ਨਬੀਆਂ ਨੇ ਕੀਤੀ ਖੁਦਾ। ਜਦ ਤੁਹਾਡੇ ਲੋਕਾਂ ਨੇ ਤੁਹਾਡੀ ਹਜ਼ੂਰੀ 'ਚ ਦੁਆ ਕੀਤੀ ਖੁਦਾ, ਪਵਿੱਤਰ ਆਤਮਾ ਉਤਰਿਆ ਤੇ ਉਹ ਸਭ ਦੇ ਸਭ ਭਰਪੂਰ ਹੋ ਗਏ, ਗੈਰ ਭਾਸ਼ਾ ਮਿਲੀ ਪਿਤਾ। ਅੱਜ ਸਭ ਦੇ ਸਭ ਜਿੰਨੇ ਵੀ ਤੁਹਾਡੀ ਹਜ਼ੂਰੀ 'ਚ ਨੇ ਖੁਦਾ, ਅੱਜ ਇਹਨਾਂ ਦੀਆਂ ਭਾਸ਼ਾਵਾਂ ਬਦਲ ਜਾਣ ਖੁਦਾ। ਇਹ ਤੁਹਾਡੀ ਸਾਮਰਥ ਸਮਝ ਨੂੰ ਪ੍ਰਾਪਤ ਕਰਨ, ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਤੁਹਾਡੇ ਰਾਜ ਵਿੱਚ ਵਧਦੇ ਚਲੇ ਜਾਣ ਖੁਦਾਵੰਦ, ਤੁਹਾਡੀ ਸੇਵਕਾਈ ਦੇ ਵੱਲ ਵਧਣ ਪਿਤਾ ਜੀ। ਅਸੀਂ ਵਰਤ ਦੇ ਦੁਆਰਾ ਖੁਦਾਵੰਦ ਆਪਣੇ ਭੋਜਨ ਦਾ ਤਿਆਗ ਕਰਕੇ ਆਪਣੇ ਆਪ ਨੂੰ ਖਾਲੀ ਕਰਦੇ ਹਾਂ ਖੁਦਾਵੰਦ, ਔਰ ਆਪਣੇ ਆਪ ਦੇ ਉੱਤੇ ਤੁਹਾਡੀ ਕਿਰਪਾ, ਆਨੰਦ, ਪ੍ਰੇਮ, ਦਇਆ, ਭਲਾਈ, ਭਰਪੂਰੀ ਨੂੰ ਮੰਗਦੇ ਖੁਦਾ। ਸਾਡੇ ਸਭ ਦੇ ਉੱਤੇ ਆਪਣੀ ਆਸ਼ੀਸ਼ ਨੂੰ ਦੇਣਾ ਖੁਦਾ। ਅੱਜ ਦੀ ਇਸ ਫਾਸਟਿੰਗ ਦੇ ਵਿੱਚ ਹੋਣ ਵਾਲੇ ਸਾਰੇ ਗੁਨਾਹਾਂ ਤੋਂ ਖਿਮਾ ਕਰਦੇ ਖੁਦਾ। ਅੱਜ ਦੀ ਫਾਸਟਿੰਗ ਦੇ ਪ੍ਰਤੀਫਲ ਨੂੰ ਰਿਲੀਜ਼ ਕਰਦੇ ਪ੍ਰਭੂ ਜੀ। ਜੋ ਵੀ ਘਰ ਪਰਿਵਾਰ ਇਸ ਦੁਆ ਪ੍ਰਾਰਥਨਾ ਦੇ ਵਿੱਚ ਨੇ ਖੁਦਾ, ਹਰ ਇੱਕ ਘਰ ਪਰਿਵਾਰ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ, ਜ਼ਿੰਦਾ ਲਹੂ 'ਚ ਬਲੈਸ ਕਰਦੇ ਪਿਆਰੇ ਪ੍ਰਭੂ ਜੀ। ਅੱਜ ਦੇ ਇਸ ਭੋਜਨ ਅਤੇ ਪਾਣੀ ਨੂੰ ਬਲੈਸ ਕਰਦੇ ਖੁਦਾਵੰਦ। ਜੋ ਵੀ ਇਹ ਭੋਜਨ ਤੇ ਪਾਣੀ ਗ੍ਰਹਿਣ ਕਰਨ ਵਾਲੇ ਨੇ ਖੁਦਾ, ਉਸ ਭੋਜਨ ਅਤੇ ਪਾਣੀ ਉੱਤੇ ਆਪਣੀ ਬਰਕਤ ਨੂੰ ਦਿਓ ਪਿਆਰੇ ਪਰਮੇਸ਼ਰ। ਸੱਚਮੁੱਚ ਖੁਦਾ, ਅੱਜ ਦਾ ਇਹ ਭੋਜਨ ਅਤੇ ਪਾਣੀ ਜ਼ਿੰਦਾ ਲਹੂ 'ਚ ਬਲੈਸ ਹੋਵੇ ਖੁਦਾ। ਜੋ ਵੀ ਜਨ ਖਾਵੇ, ਤੁਹਾਡੇ ਨਾਮ ਦੀ ਮਹਿਮਾ ਔਰ ਵਡਿਆਈ ਕਰੇ। ਪੂਰੇ ਘਰਾਂ ਪਰਿਵਾਰਾਂ ਨੂੰ ਅੱਜ ਦੇ ਇਸ ਵਰਤ ਨੂੰ ਸੰਪੂਰਨ ਕਰਦੇ ਤੁਹਾਡੇ ਹੱਥਾਂ ਵਿੱਚ ਸੌਂਪਦੇ, ਬਰਕਤ, ਆਸ਼ੀਸ਼, ਮਹਿਮਾ, ਵਡਿਆਈ ਯੀਸ਼ੂ ਨਾਮ ਦੇ ਵਿੱਚ ਰਿਲੀਜ਼ ਕਰਦੇ। ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।